ਲਓ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਰਮਨ, ਤੁਸੀਂ ਦੇਖਦੇ Ramansandhuvlogs. ਤੇ ਜਿਵੇਂ ਤੁਹਾਨੂੰ ਪਤਾ ਹੈ ਨਾ, ਆਪਾਂ ਕੱਲ੍ਹ ਰਾਤ ਪਹੁੰਚ ਗਏ ਸੀ Hazursahib ਤੇ ਹੁਣ ਆਪਾਂ ਚੱਲੇ ਹਾਂ ਮੱਥਾ ਟੇਕਣ। ਅੱਜ ਥੋੜ੍ਹਾ ਲੇਟ ਤਾਂ ਉੱਠੇ ਵੀ ਥੱਕੇ ਹੋਏ ਸੀਗੇ ਤੇ ਹੁਣ ਚੱਲੇ ਹਾਂ ਮੱਥਾ ਟੇਕਣ। ਤੇ ਬਾਕੀ ਹੋਈ ਜਾਂਦੇ ਮੁੰਡੇ ਵੀ ਤਿਆਰ ਸਾਰੇ। ਤੇ ਕਹਿੰਦੇ ਅੱਜ ਥੋੜ੍ਹਾ ਲੇਟ ਤਾਂ ਹੋ ਗਏ ਸੀ, ਰਾਤ ਜਿਵੇਂ 1 ਵਜੇ ਪਹੁੰਚੀ ਹੈ ਨਾ ਟ੍ਰੇਨ, ਲੇਟ ਸੀਗੀ 2 ਘੰਟੇ ਟ੍ਰੇਨ, ਤਾਂ ਕਰਕੇ ਹੁਣ ਫਿਰ ਕੱਲ੍ਹ ਤੋਂ ਫਿਰ ਸਵੇਰੇ ਟਾਈਮ ਨਾਲ ਉੱਠ ਕੇ ਜਾਵਾਂਗੇ। ਬਾਕੀ ਦੇਖੋ ਇੱਧਰ ਦੇ ਗੁਰਦੁਆਰਾ, ਬਾਕੀ ਤੁਹਾਨੂੰ ਮਿਲਾਉਂਦੇ ਆ। ਆਜੋ, ਸਾਰੇ ਜਣੇ ਤਿਆਰ ਹੋਈ ਜਾਂਦੇ ਆ।
ਆ ਪਿੱਠੂ ਬੈਗ ਜਾ ਟੀ-ਸ਼ਰਟ ਦੇ ਵਲ ਪੈ ਜਾਂਦੇ ਆ ਨਾ ਪਿੱਠੂ ਬੈਗ।
ਵੀਲਾ ਲੈ ਲਾਂਗੇ, ਚਲੋ ਮਿਲ ਜਾਣੇ ਹਨਾ,
ਓਏ ਹੋ ਗਏ ਤਿਆਰ?
ਵੀਲਾ ਲੈ ਲਾਂਗੇ।
ਤਾਂ ਤੁਹਾਨੂੰ ਮਿਲਾਏ ਸਾਰੇ ਜਣੇ। ਕਿੰਨੇ ਅੱਧੇ ਚਲੇ ਗਏ।
ਤਿਆਰ ਹੀ ਨੇ
ਕੌਣ ਕੌਣ ਚਲਿਆ ਗਿਆ?
ਸਭ ਤਿਆਰ।
ਸੋਨੂ ਚਲਿਆ ਗਿਆ, ਬਲਜੀਤ ਚਲਿਆ ਗਿਆ, ਹੋਰ ਕੌਣ ਚਲਿਆ ਗਿਆ?
ਠੀਕ ਆ, ਉਧਰ ਜਾ ਕੇ
ਹੋਰ ਵੀ ਕੋਈ ਗਿਆ?
ਰਮਨਦੀਪ ਵੀ ਚਲਾ ਗਿਆ। ਰਮਨਦੀਪ ਵੀਰਾ ਦਿਖਦਾ ਨਹੀਂ ਯਾਰ, ਕਿੱਥੇ ਗਿਆ?
ਹੋਰ ਇੱਕ ਜਣਾ ਵੀ ਗਿਆ ਯਾਰ, ਕੋਈ ਤੁਹਾਨੂੰ ਗਿਆ।
ਸਿੱਖੀ ਸਰੂਪ ਚ ਆਇਆ ਹੁਣ ਰਮਨਦੀਪ ਅਸਲੀ। ਅਰੇ ਰਮਨਦੀਪ,
ਆ ਜਾ ਵੀ ਦੇਖਦਾ ਸੀ ਜੱਗੂ ਦੇ ਬਾਸਾ ਇੱਧਰ ਢਾਡੀ ਬੰਨੀ ਇੱਧਰ।
ਰਮਨਦੀਪ ਕਹਿੰਦਾ ਅੰਮ੍ਰਿਤ ਛਕਣਾ, ਮੈਂ ਛਕਣਾ ਅੰਮ੍ਰਿਤ,
ਤੇ
ਬੋਲਦਾ ਹੀ ਨਹੀਂ
ਹਾਂ, ਨਹੀਂ ਨਹੀਂ ਬਾਈ,
ਕੋਈ ਨਹੀਂ, ਇਹ ਜਿਹੀਆਂ ਗੱਲਾਂ ਜਦੋਂ ਟਾਈਮ ਆਊ ਕਰਾਂਗੇ। ਤੇ ਬਾਕੀ ਹੁਣ ਅਸੀਂ ਚੱਲੇ ਹਾਂ, ਸੋਨੂ ਵੀ ਚਲਿਆ ਗਿਆ ਤੇ ਬਲਜੀਤ ਵੀਰਾ ਵੀ।
ਬੋਲਦਾ ਕਾ
ਹੁਣ ਚੱਲੇ ਸੀ ਮੱਥਾ ਟੇਕਣ। ਮੈਂ ਚਾਹ ਨਹੀਂ ਪੀਤੀ, ਕਿਸੇ ਨੇ ਨਹੀਂ ਪੀਤੀ ਇਹਨਾਂ 'ਚ ਤਾਂ, ਕਿਸੇ ਨੇ ਚਾਹ ਨਹੀਂ ਪੀਤੀ ਸਨਾਬ, ਕਿਸੇ ਨੇ ਨਹੀਂ ਪੀਤੀ, ਸਿਰਫ ਸੋਨੂ ਤੇ ਬਲਜੀਤ ਹੀ ਪੀ ਕੇ ਆਏ ਸੀ ਚਾਹ। ਇੱਕ ਮਨਜੋਤ ਚਲਿਆ ਗਿਆ ਸੱਚ। ਹਾਂ, ਤੇ ਬਾਕੀ ਚਲੋ ਆਪਾਂ ਵੀ ਚੱਲਦੇ ਹਾਂ ਹੁਣ, ਇਹ ਹੋ ਜਾਣ ਰੈਡੀ, ਤਾਲਾ ਮਾਰ ਦਾਂਗੇ ਇੱਥੇ ਕਮਰੇ ਨੂੰ। ਆਹ ਪਿਆ ਸਮਾਨ ਸਾਰਾ, ਬਸ ਆਹੀ ਪਰਨਾ ਬੰਨਿਆ, ਘੈਂਟ ਲੱਗਦਾ, ਠੀਕ ਲੱਗਦਾ ਹਨਾ। ਚਲੋ ਮਿਲਦੇ ਆ ਫਿਰ ਹੁਣ ਆਪਾਂ। ਲਓ ਵੀ ਹੁਣ ਅਸੀਂ ਚੱਲੇ ਗੁਰਦੁਆਰੇ ਮੱਥਾ ਟੇਕਣ, ਪ੍ਰਸ਼ਾਦਾ ਆ ਆਉਂਦੇ ਨਾਲ। ਆ ਜਾਓ, ਆ ਜਾਓ ਬਲਜੀਤ। ਹੋਰ
ਸਿਰਾ ਸਿਰਾ ਬਾਬਾ।
ਅੱਗੇ ਤੂੰ ਇੱਥੇ ਮੱਥਾ ਟੇਕ ਆਇਆ ਤਾਂ ਨਹੀਂ, ਹੁਣ ਸਾਡੇ ਨਾਲ ਹੀ ਚੱਲਿਆ ਨਾ?
ਹਾਂਜੀ, ਹਾਂ ਹਾਂ, ਲੰਗਰ ਛਕ ਕੇ ਆਏ ਆ ਬਾਬਾ ਜੀ।
ਪ੍ਰਸ਼ਾਦਾ ਛਕਿਆ? ਪ੍ਰਸ਼ਾਦਾ ਛਕਿਆ ਪਹਿਲਾਂ? ਵੈਸੇ ਮੱਥਾ ਟੇਕੀ ਦਾ ਕਿ ਪ੍ਰਸ਼ਾਦਾ ਛਕੀ ਦਾ? ਪਹਿਲਾਂ ਛਕ ਲਿਆ।
ਪਹਿਲਾਂ ਜੀ ਅਸੀਂ ਤਾਂ ਛਕ ਲਿਆ ਇੱਧਰ, ਫਿਰ ਬਾਬਾ ਜੀ ਦਾ ਦਰਬਾਰ ਸਾਹਿਬ ਦੂਰ ਸੀਗਾ, ਲੰਗਰ ਨੇੜੇ ਸੀਗਾ।
ਹਾਂ, ਜਾਣੀ ਕਿ ਆਪਾਂ ਜਿੱਥੇ ਰੁਕੇ ਆ ਉਹਨਾਂ ਦਾ ਹਾਂ,
ਉਹਨਾਂ ਦਾ ਫਿਰ ਲੰਗਰ ਛਕ ਕੇ ਫਿਰ ਹੁਣ ਦਰਬਾਰ ਸਾਹਿਬ 'ਚ ਟਾਈਮ ਲੱਗ ਜਾਊ।
ਚਲੋ ਹੁਣ ਚੱਲਦੇ ਆ ਦਰਬਾਰ ਸਾਹਿਬ ਮੱਥਾ ਟੇਕਣ।
ਗਰਮੀ ਬਹੁਤ
ਗਰਮੀ ਬਹੁਤ ਆ ਬਈ, ਗਰਮੀ ਤਾਂ ਬਹੁਤ ਜ਼ਿਆਦਾ।
ਕੀ ਲਓ, ਇਹ ਸਾਰੀ ਮਾਰਕੀਟ ਆ। ਤੇ ਆਪਾਂ ਹੁਣ ਚੱਲੇ ਆਂ ਦਰਬਾਰ ਸਾਹਿਬ, ਮੱਥਾ ਟੇਕਦੇ ਆ। ਅੱਜ ਦੇਖਦੇ ਆ ਜਿਹੜੇ ਇੱਥੇ ਲੋਕਲ ਦੇ ਗੁਰਦੁਆਰੇ ਆ, ਗੁਰਦੁਆਰਾ ਸਾਹਿਬ ਆ ਨਾ ਜਿੰਨੇ ਵੀ, ਉਹ ਅੱਜ ਜੇ ਜਾਏਗਾ, ਨਹੀਂ ਤਾਂ ਕੱਲ ਨੂੰ ਗੱਡੀ ਕਰਾਂਗੇ। ਅੱਜ ਇੱਥੇ ਹੀ ਮੱਥਾ ਟੇਕਾਂਗੇ ਤੇ ਉੱਧਰ ਨੂੰ ਕੱਲ ਨੂੰ ਜਾਵਾਂਗੇ। ਇੱਕ ਦਿਨ ਉਹ ਰੱਖਾਂਗੇ, ਫਿਰ ਇੱਕ ਦਿਨ ਉੱਧਰ ਜਾਣਾ, ਕੀ ਕਹਿੰਦੇ ਆ, ਨਾਨਕ ਝੀਰੇ। ਉਹ ਤਾਂ ਇੱਥੋਂ 175 ਕਿਲੋਮੀਟਰ ਆ ਤੇ ਉਹ ਤਾਂ ਜਿਵੇਂ ਜਾਣ ਤੋਂ ਇੱਕ ਅੱਧਾ ਦਿਨ ਪਹਿਲਾਂ ਉਦੋਂ ਜਾ ਕੇ ਆਵਾਂਗੇ। ਤੇ ਬਾਕੀ ਚਲੋ ਹੁਣ ਚੱਲਦੇ ਆਂ ਗੁਰਦੁਆਰਾ ਸਾਹਿਬ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਸਾਰਿਆਂ ਨੂੰ। ਆ ਜਾਓ ਹੁਣ ਇੱਥੋਂ ਨਾ ਸੜਕ ਜੀ ਆ ਪਾਰ ਕਰ ਲਈਏ, ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ। ਲੋ ਬਈ, ਤੇ ਅੱਜ ਕੀ ਕਹਿੰਦੇ ਆ, ਤੁਹਾਨੂੰ ਪਤਾ ਜਿਵੇਂ ਅਸੀਂ ਦਰਬਾਰ ਸਾਹਿਬ ਗਏ ਸੀਗੇ ਮੱਥਾ ਟੇਕਣ ਦਾ ਨਾ, ਤੇ ਆਹ ਜਿਹੜੀ ਹੁਣ ਮੈਂ ਕਲਿੱਪ ਲਾਉਂਗਾ ਨਾ ਇੰਟਰੋ ਤੋਂ ਬਾਅਦ, ਜਿਹੜੀ ਇੰਟਰੋ ਤੋਂ ਬਾਅਦ ਯਾਨੀ ਕਿ ਕਲਿੱਪ ਚੱਲੂਗੀ, ਤੇ ਉਹ ਨਾ ਅਸੀਂ ਸਵੇਰੇ ਗਏ ਸੀ ਦਰਬਾਰ ਸਾਹਿਬ, ਉਹ ਤਾਂ ਵਧੀਆ ਸ਼ੂਟ ਹੋਇਆ। ਤੇ ਉਹ ਨਾ ਮੈਂ ਸਾਹਮਣੇ ਸਾਰਾ ਸ਼ੂਟ ਕਰਨਾ, ਅਸੀਂ ਮੱਥਾ ਟੇਕਣ ਲੱਗ ਗਏ, ਅੰਦਰ ਅਲਾਊਡ ਨਹੀਂ ਸੀ। ਬਾਹਰ ਜਦੋਂ ਨਿਕਲੇ ਸੀ ਫਿਰ ਪਰਲੇ ਗੁਰਦੁਆਰੇ ਚਲੇ ਗਏ, ਇੱਧਰ ਆਈਂ ਨਿਕਲਿਆ, ਉੱਧਰ ਸ਼ੂਟ ਕੀਤਾ ਪਰਲਾ ਗੁਰਦੁਆਰੇ, ਇੱਧਰ ਨਹੀਂ ਕੀਤਾ ਸੀ। ਤੇ ਫਿਰ ਅਸੀਂ ਸ਼ਾਮ ਨੂੰ ਫੇਰ ਦਰਸ਼ਨ ਕਰਨ ਗਏ ਸੀ ਨਾ, ਤੇ ਉਦੋਂ ਸ਼ੂਟ ਕੀਤਾ ਤੇ ਉਹ ਕਲਿੱਪ ਨਾ ਤਾਂ ਕਰਕੇ ਫਿਰ ਮੈਂ ਪਹਿਲਾਂ ਲਾਤੀਆਂ। ਉਹ ਬਾਅਦ 'ਚ ਸਾਰਾ ਵਲੌਗ ਸ਼ੂਟ ਹੋ ਗਿਆ ਸੀ, ਕਲਿੱਪਾਂ ਬਾਅਦ 'ਚ ਸ਼ੂਟ ਕੀਤੀਆਂ ਸੀ। ਤੇ ਇਹ ਕਲਿੱਪ ਮੈਂ ਤਾਂ ਇਹ ਬਣਾ ਕੇ ਲਾਉਣ ਲੱਗਿਆ, ਮੈਂ ਕਿਹਾ ਕਈ ਵਾਰ ਕਹਿਣ ਯਾਰ ਆਹ ਕਲਿੱਪ ਸ਼ਾਮ ਦੀ ਆ ਗਈ, ਵਲੌਗ ਸਵੇਰ ਦਾ, ਮੈਂ ਤਾਂ ਕਰਕੇ। ਤੇ ਉਹ ਕਲਿੱਪ ਸ਼ਾਮ ਦੀ ਆ ਹਨਾ, ਵਲੌਗ ਸਵੇਰੇ ਸ਼ੂਟ ਹੋਣ ਲੱਗ ਗਿਆ ਸੀ ਤੇ ਉਹ ਤਾਂ ਕਰਕੇ ਲਾਈ ਆ, ਉਹ 'ਚ ਹੈ ਨਹੀਂ ਸੀਗੀ ਨਾ। ਫਿਰ ਮੈਂ ਕਿਹਾ ਯਾਰ ਫਾਇਦਾ ਕੀ ਬਈ ਦਰਬਾਰ ਸਾਹਿਬ ਦਾ ਜੇ ਆਇਆ ਨਾ, ਤੇ ਤਾਂ ਕਰਕੇ ਠੀਕ ਹੈ ਨਾ। ਇੰਟਰੋ ਤੋਂ ਬਾਅਦ ਆਹ ਕਲਿੱਪ ਹੁਣ ਤੁਸੀਂ ਇੰਜੋਏ ਕਰੋ। ਲਓ ਬਈ, ਆਪਾਂ ਨਾ ਸਵੇਰੇ ਆਏ ਸੀ ਉਦੋਂ ਆ ਮੈਂ ਇਹਦਾ ਲੈਣਾ ਭੁੱਲ ਗਿਆ ਸੀ, ਦਰਬਾਰ ਸਾਹਿਬ ਇੱਧਰ ਨਾ ਸ਼ੂਟ ਕਰਨਾ ਭੁੱਲ ਗਿਆ ਸੀ ਤੇ ਹੁਣ ਕਰਨ ਲੱਗਿਆ। ਦੇਖੋ, ਕਰੋ ਦਰਸ਼ਨ, ਵਾਹਿਗੁਰੂ। ਤੇ ਹੁਣ ਨਾ ਅਸੀਂ ਆਏ ਸੀਗੇ ਸ਼ਾਮ ਨੂੰ ਵੀ, ਅਸੀਂ ਕਿਹਾ ਮੱਥਾ ਟੇਕ ਲੈਂਦੇ ਹਾਂ। ਸਵੇਰੇ ਉਹ ਅਸੀਂ ਦਰਸ਼ਨ ਕਰਕੇ ਅਸੀਂ ਕਿਹਾ ਚਲੋ ਸ਼ਾਮ ਨੂੰ ਵੀ ਚੱਲਦੇ ਹਾਂ। ਬਾਕੀ ਦੇਖੋ, ਚਲੋ ਹੁਣ ਅੰਦਰ ਨਾ ਪਤਾ ਸ਼ੂਟ ਨਹੀਂ ਕਰਨ ਦੇਣਾ, ਤੇ ਤਾਂ ਕਰਕੇ ਇੱਥੋਂ ਬਾਹਰੋਂ ਬਾਹਰੋਂ ਲੈ ਸਕਦੇ ਆ, ਤੇ ਤਾਂ ਕਰਕੇ ਹੁਣ ਅੰਦਰ ਕਰ ਨਹੀਂ ਦੇਣਾ, ਤੇ ਇੱਥੇ ਹੀ ਆ। ਤੇ ਚਲੋ ਤੁਸੀਂ ਕਰੋ ਦਰਸ਼ਨ ਨਾ, ਫੇਰ ਮਿਲਦੇ ਆ। ਹੁਣ ਤੁਹਾਨੂੰ ਉੱਧਰ ਦਿਖਾਵਾਂਗੇ ਜਿੱਧਰ ਜਾਵਾਂਗੇ ਲੇਜ਼ਰ ਸ਼ੋਅ ਦੇਖਣ। ਚਲੋ ਫੇਰ ਮਿਲਦੇ ਆ। ਵਾਹਿਗੁਰੂ ਮਿਹਰ ਕਰੀ ਦਾਤਿਆ ਸਭ ਦਾ ਭਲਾ ਕਰੀ। ਆ ਤੁਹਾਡੇ ਕਰਕੇ ਨਾ ਤੇ ਸਾਰੇ ਦਰਸ਼ਨ ਕਰ ਲਓਗੇ।
ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨਾ ਕੋਏ।
ਲਓ ਵੀ ਇੱਥੋਂ ਦਰਸ਼ਨ ਕਰ ਲਓ ਨੇੜਿਓਂ। ਅਸੀਂ ਇੱਥੇ ਬਾਹਰ ਬੈਠੇ ਸੀ ਸਕਰੀਨ ਦੇ ਅੱਗੇ।
ਤੂੰ ਕਰ ਕਰ ਵੇਖੈ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ।
ਇੱਥੇ ਨਹੀਂ ਮਨਾ ਕਰਦੇ ਮੈਨੂੰ ਲੱਗਦਾ, ਇੱਥੇ ਨਹੀਂ ਕੈਮਰਾ ਇੱਥੇ ਤੱਕ ਅਲਾਊਡ ਆ, ਜਾਣੀ ਕਿ ਉਹ ਵੀ ਇੱਥੇ ਵੀ ਸੈਲਫੀ ਲੈਣਾ ਮਨਾ।
ਆਸਾ ਮਹੱਲਾ ਪਹਿਲਾ।
ਹਾਂ ਸੱਚ, ਇੱਥੇ ਵੀ ਸੈਲਫੀ ਲੈਣਾ ਮਨਾ, ਤੂੰ ਫੋਟੋ ਖਿਚਵਾ ਸਕਦਾ ਕਿਸੇ ਨੂੰ ਕਹਿ ਕੇ, ਉਹ ਵੀ ਹੱਥ ਜੋੜ ਕੇ ਫੋਟੋ ਖਿਚਵਾ ਸਕਦੇ ਹੋ ਤੁਸੀਂ, ਇੰਨਾ ਕੁ ਅਲਾਊਡ ਆ।
ਤਿਤ ਸਰਵਰੜੈ ਭਈ ਨਿਵਾਸਾ, ਪਾਣੀ ਪਾਵਕ ਤਿਨ ਹੈ ਕੀਆ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਮਨ ਏਕ ਨ ਚੇਤਸ ਮੂੜ ਮਨਾ, ਹਰ ਵਿਸਰਤ ਤੇਰੇ ਗੁਣ ਗਲਿਆ। ਰਹਾਉ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸ਼ਰਣਾ, ਜਿਨ ਤੂੰ ਨਾਹੀ ਵੀਸਰਿਆ।
ਨਹੀਂ, ਹੁਣ ਸਿੱਧੀ ਜਾ ਹੁਣ ਤਾਂ ਨਹੀਂ
ਆਸਾ ਮਹੱਲਾ ਪੰਜਵਾਂ। ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਤਾਂ ਹੀ ਨਹੀਂ ਇੱਥੇ ਜ਼ਿਆਦਾ ਬੋਲਦੇ ਅਸੀਂ, ਤੁਹਾਡੇ ਵਾਸਤੇ ਮੈਂ ਸ਼ੂਟ ਕਰ ਲਿਆ। ਚਲੋ
ਅਵਰ ਕਾਜ ਤੇਰੇ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਵਾਹਿਗੁਰੂ ਮਿਹਰ ਕਰੀ ਦਾਤੇ।
ਜਿਹੜੀ ਦੇਖ ਕੇ ਬਾਹਰ ਕਰ ਰਹੀ ਹੈ।
ਲਓ ਵੀ ਅਸੀਂ ਮੱਥਾ ਟੇਕ ਆਏ ਸੀ ਦਰਬਾਰ ਸਾਹਿਬ 'ਚ, ਤੇ ਇੱਧਰ ਦਰਬਾਰ ਸਾਹਿਬ 'ਚ ਮੱਥਾ ਟੇਕ ਕੇ ਤੇ ਫਿਰ ਅਸੀਂ ਇੱਥੇ ਵੀ ਮੱਥਾ ਟੇਕਿਆ। ਹੈ ਸੋਨੂ, ਓਏ ਸੋਨੂ,
ਆਹੋ, ਉਹ ਕਹਿੰਦੇ ਵੀ ਏਡਾ ਤੁਹਾਡੇ ਚ ਯੋਧਾ ਕਿਹੜਾ ਵਾ ਜਿਹੜਾ
ਹਾਂ,
ਸੋਨੂ, ਓਏ ਸੋਨੂ, ਇੱਥੋਂ ਦਾ ਕੀ ਇਤਿਹਾਸ ਦੱਸਿਆ ਸੀ, ਦੱਸ ਮਾੜਾ ਜਿਹਾ
ਤੀਰ ਉੱਠ ਕੇ ਚਲਾ ਦੂ? ਉਹ ਗੁਰੂ ਨੇ ਵਿੱਚ ਉੱਠ ਕੇ ਤੀਰ ਚਲਾਤਾ, ਉਹ ਜਿਹੜੇ ਟਾਂਕੇ ਲੱਗੇ ਸੀ, ਟਾਂਕੇ ਫੇਰ ਉੱਠ ਕੇ ਪੱਟੇ ਗਏ।
ਇੱਥੇ ਮਾਈ ਭਾਗੋ ਦਾ,
ਮਾਈ ਭਾਗੋ ਦਾ।
ਉਹ ਡਾਕਟਰ ਕਹਿੰਦੇ ਵੀ ਤੁਹਾਡੇ ਟਾਂਕੇ ਪੱਟੇ ਗਏ ਖੂਨ, ਉਹ ਕਹਿੰਦੇ
ਹਾਂ, ਮਾਈ ਭਾਗੋ ਤੋਂ ਤਾਂ
ਇੱਕ ਮਿੰਟ ਗੱਲ ਸੁਣ।
ਹੁਣ ਨਾ ਚਲਾ।
ਮਾਈ ਭਾਗੋ ਦਾ ਤਪਸਥਾਨ ਆ ਤੇ ਪੰਜ ਪਿਆਰਿਆਂ ਚੋਂ ਦੋ ਪਿਆਰਿਆਂ ਦਾ ਇੱਥੇ ਤਪਸਥਾਨ ਜਿਹੜਾ ਉਰਲੇ ਪਾਸੇ ਬਣਾਇਆ ਹੋਇਆ।
ਹਾਂ
ਆਹ ਪੰਜ ਫਿਰ ਬਾਬਾ ਧਰਨ
ਹਾਂ, ਇੱਥੇ ਇੱਥੇ ਬੋਲ ਤੂੰ ਬਾਬਾ
ਟਾਂਕੇ ਪੱਟੇ ਗਏ।
ਫੇਰ ਬੜਾ ਛੱਡਤਾ ਸੀ ਉਹਨਾਂ ਨੇ, ਫਿਰ ਉਹ ਕਹਿੰਦੇ ਹੁਣ ਰਹਿਣ ਦੇ, ਹੁਣ ਨਹੀਂ ਲੱਗਣੇ।
ਉਹ ਹੈਗੀ ਆ YouTube ਤੇ ਮੂਵੀ ਹੈਗੀ ਆ, ਜੋ ਸਰੀਰ ਛੱਡਿਆ ਸੀ ਉਹ ਮੈਂ ਦੇਖੀ ਹੈ।
ਕੇਰਾਂ ਤੀਰ ਛੱਡਤਾ ਸੀਗਾ।
ਕਿਹਦੀ ਗੱਲ ਕਰਦਾ ਤੂੰ?
ਉਹ ਕਹਿੰਦੇ ਜਿੱਥੇ ਜਾ ਕੇ ਤੀਰ ਲੱਗੂਗਾ ਨਾ, ਜਿੱਥੇ
ਜਿਹੜਾ ਉਹ ਤੀਰ ਸੀ ਨਾ, ਕਮਾਨ ਚੱਕੀ ਨਹੀਂ ਜਾਂਦੀ ਸੀ।
ਇੱਧਰ ਦੱਸ ਤੂੰ।
ਜਾ ਕੇ ਤੀਰ ਡਿੱਗੂਗਾ ਬਈ ਉਹ ਮੇਰਾ ਸਤਯੁਗੀ
ਹਾਂ, ਜਿਹੜਾ ਤੀਰ ਸੀ।
ਗੁਰੂ ਗੋਬਿੰਦ ਸਿੰਘ ਜੀ ਵਾਲਾ ਤੀਰ,
ਸਥਾਨ ਹੋਊਗਾ। ਠੀਕ ਆ।
ਹਾਂ
ਉਹਨਾਂ ਨੂੰ ਚੈਲੰਜ ਕਰਤਾ ਸੀ।
ਫਿਰ ਲਾਸਟ ਜਦੋਂ ਗੁਰੂ ਗੋਬਿੰਦ ਸਿੰਘ ਜੀ ਬਿਲਕੁਲ ਲਾਸਟ 'ਚ ਇੱਕ ਬਹੁਤ ਤਗੜੀ ਮਤਲਬ ਚਿਤਾ ਤਿਆਰ
ਉਹ ਕਹਿੰਦੇ ਤੁਹਾਡੇ 'ਚ ਇੱਥੇ ਕੋਈ ਯੋਧਾ ਹੈਗਾ ਵੀ ਜਿਹੜਾ ਐਡਾ ਭਾਰਾ ਤੀਰ ਚੱਕ ਕੇ ਚਲਾਉਂਦਾ?
ਹਾਂ ਹਾਂ,
ਕੀਤੀ ਸੀ, ਉਹ ਤੋਂ ਘੋੜਾ ਲੈ ਕੇ ਇੱਥੇ ਹੀ,
ਗੁਰੂ ਗੋਬਿੰਦ ਸਿੰਘ ਜੀ ਚਲਾਉਂਦੇ ਸੀ। ਉਹ ਕਹਿੰਦੇ ਫਿਰ ਕਰ ਵੀ ਚੱਲ ਚਲਾ ਕੇ ਦਿਖਾ।
ਇੱਥੇ ਆ ਕੇ
ਉਹ ਕੰਜਰ ਵਾਂ ਟਾਂਕੇ ਲੱਗੇ ਹੋਏ ਸੀ ਉਹਨਾਂ ਦੇ।
ਹਾਂ, ਜਿੱਥੇ ਜਿਹਦੇ ਅੰਦਰ ਜਿਹੜਾ ਬੰਦ ਰਹਿੰਦਾ ਨਾ,
ਹਾਂ
ਅੱਛਾ,
ਉਹਨਾਂ ਨੇ
ਸੋਨੇ ਦੇ ਚੁਗਾਠ ਲੱਗਿਆ
ਹਾਂ ਹਾਂ,
ਉਹ ਚੱਕਿਆ
ਬੰਦ ਆ ਨਾ,
ਉਹ ਖੋਲਦੇ ਆ ਸ਼ਾਮ ਨੂੰ 6 ਵਜੇ
ਤੀਰ, ਜਦੋਂ ਤੀਰ ਖਿੱਚ ਕੇ ਕਮਾਨ ਛੱਡਿਆ, ਇੰਨਾ ਭਾਰਾ ਸੀ, ਜ਼ੋਰ ਲੱਗਾ, ਟਾਂਕੇ ਪੱਟੇ ਗਏ।
ਸ਼ਾਮ ਨੂੰ ਖੋਲ੍ਹਦੇ ਦੇਖਿਓ ਉਹਦੇ ਅੰਦਰ ਸ਼ਸਤਰ ਹੀ ਸ਼ਸਤਰ ਲੱਗੇ ਹੋਏ ਆ,
ਹਾਂ
ਹਾਂ, ਉਹ ਦਿਖਾਉਂਦੇ ਵੀ ਹੁੰਦੇ ਆ
ਸ਼ਸਤਰ ਹੀ ਸ਼ਸਤਰ ਲੱਗੇ ਹੋਏ
ਤੇ ਉਹ ਡਾਕਟਰ ਕਹਿੰਦੇ
ਖੁੱਲਣਾ
ਆ,
ਟਾਂਕੇ ਦੁਬਾਰਾ, ਕਹਿੰਦੇ ਹੁਣ ਰਹਿਣ ਦਿਓ ਬਸ,
ਸ਼ਾਮ ਨੂੰ।
ਇੰਨੇ ਸ਼ਸਤਰ ਲੱਗੇ ਹੋਏ ਆ ਨਾ ਉਹਦੇ ਅੰਦਰ ਵੀ ਤੁਸੀਂ ਦੇਖਣ ਨੂੰ ਮਿਲੂਗਾ ਤੁਹਾਨੂੰ ਬਹੁਤ ਸ਼ਸਤਰ।
ਹੁਣ ਨਹੀਂ ਟਾਂਕੇ ਐਂਡ।
ਠੀਕ।
ਸ਼ਾਮ ਨੂੰ ਦਿਖਾਉਣਗੇ, 7 ਵਜੇ ਕੇ ਪਤਾ ਨਹੀਂ ਕਿੰਨੇ ਮਿੰਟ ਦਾ ਟਾਈਮ ਆ, 7:30।
7:30 ਖਣੀ, 7:30। ਇੱਥੇ ਇੱਥੇ ਗੱਲ ਕਰਦੇ ਸੀ ਤੇ ਬਾਕੀ ਹੁਣ ਮੈਂ ਤਾਂ ਆਪਾਂ ਤਾਂ ਨਹੀਂ ਦੱਸਦੇ ਹੁਣ ਜਿਹਨੂੰ ਮੈਂ ਸੋਚਦਾ ਹੁੰਦਾ ਨਾ ਕਈ ਵਾਰ ਗਲਤ ਗਲਤ ਨਾ ਦੱਸਿਆ ਜਾਵੇ, ਤਾਂ ਕਰਕੇ ਮੈਂ ਕਿਹਾ ਸੋਨੂੰ ਵਧੀਆ ਐਕਸਪਲੇਨ ਕਰ ਦਿੰਦਾ।
ਉਹ ਤੀਰ ਕਮਾਨ ਤਾਂ ਕਹਿੰਦੇ ਉਹ ਕਿਸੇ ਕੋਲ ਹੈ ਨਹੀਂ।
ਤੇ ਬਾਕੀ ਹੁਣ ਅਸੀਂ ਮੱਥਾ ਟੇਕ ਲਿਆ, ਹੁਣ ਦੇਖਦੇ ਹਾਂ ਇੱਥੇ ਨਾ ਮਿਊਜ਼ੀਅਮ ਆ ਇੱਕ, ਉੱਥੇ ਬਾਬਾ ਜੀ ਦੇ ਜਿਵੇਂ ਹਨਾ ਉੱਥੇ ਇੰਨਾ ਘੋੜੇ ਵਗੈਰਾ ਰੱਖੇ ਹੋਏ ਨੇ, ਹੋਰ ਵੀ ਬਹੁਤ। ਤੇ ਬਾਕੀ ਜਾਵਾਂਗੇ ਉੱਧਰ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਨਾ। ਤੇ ਬਾਕੀ ਤੁਸੀਂ ਆਹ ਦੇਖੋ ਇੱਧਰ ਦਰਬਾਰ, ਇੱਥੇ ਆ ਕੇ ਜੀ ਬਹੁਤ ਲੱਗਦਾ।
ਵਾਹਿਗੁਰੂ ਵਾਹਿਗੁਰੂ, ਮਿਹਰ ਕਰੀ ਦਾਤ। ਬਹੁਤ ਜੀ ਲੱਗਦਾ ਇੱਥੇ ਆ ਕੇ ਨਾ, ਮਨ ਜਿਵੇਂ ਸ਼ਾਂਤੀ ਜਿਹੀ ਨਹੀਂ ਹੈ ਨਾ, ਕੋਈ ਟੈਨਸ਼ਨ ਨਹੀਂ, ਕੋਈ ਕੁਛ ਨਹੀਂ, ਸ਼ਾਂਤੀ ਸ਼ਾਂਤੀ ਹੈ ਇੱਥੇ। ਸਾਰਾ ਕੁਝ ਬੰਦਾ ਭੁੱਲ ਜਾਂਦਾ ਇੱਥੇ ਆ ਕੇ। ਦੇਖੋ ਆਪਣਾ ਆਪਾਂ ਇੰਨੀਆਂ ਟੈਨਸ਼ਨਾਂ ਇੰਨੀਆਂ ਚ ਕੁਛ ਨਹੀਂ, ਸਭ ਆਰਾਮ ਨਾਲ ਬਹਿ ਜਾਓ ਆ ਕੇ ਆਪਦਾ ਬਸ। ਵਾਹਿਗੁਰੂ, ਬਾਬੇ ਨੇ ਸਭ ਠੀਕ ਕਰ ਦੇਣਾ। ਓ ਵਾਹਿਗੁਰੂ। ਤੇ ਬਾਕੀ ਹਨਾ ਹੁਣ ਆਪਾਂ ਅੱਜ ਇੱਥੇ, ਤੇ ਬਾਕੀ ਆਪਾਂ ਕੱਲ੍ਹ ਨੂੰ ਲੋਕਲ ਵਾਲੇ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਉੱਥੇ ਜਾਵਾਂਗੇ ਗੱਡੀ ਕਰਾ ਕੇ, ਤੇ ਬਾਕੀ ਉਹ ਵੀ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ ਹਨਾ। ਤੇ ਬਾਕੀ ਜਿਵੇਂ ਕਈ ਵਾਰ ਐਂ ਹੁੰਦਾ ਨਾ, ਜਿਵੇਂ ਮੈਂ ਇਤਿਹਾਸ ਤਾਂ ਨਹੀਂ ਹਨਾ, ਆਪਾਂ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ, ਕਰਾ ਦਿਆ ਕਰਾਂਗੇ। ਤੇ ਬਾਕੀ ਇਤਿਹਾਸ ਤਾਂ ਨਹੀਂ ਮੈਂ ਦੱਸਦਾ ਹੁੰਦਾ ਵੀ ਗਲਤੀ ਨਾ ਹੋ ਜੇ। ਤੇ ਬਾਕੀ ਕਿਉਂਕਿ ਅੰਦਰ ਜਿੱਥੇ ਇਤਿਹਾਸ ਦੱਸਦੇ ਆ ਨਾ, ਉੱਥੇ ਸ਼ੂਟ ਨਹੀਂ ਕਰਨ ਦਿੰਦੇ। ਨਹੀਂ ਮੈਂ ਤੁਹਾਨੂੰ ਉੱਥੇ ਉਨਾ ਉਹ ਪੂਰਾ ਕਰ ਦੇਣਾ, ਤੇ ਪਰ ਮੈਂ ਉਹ ਪਾ ਦਿਆ ਕਰੂੰਗਾ ਜਿੱਥੇ ਇਤਿਹਾਸ ਲਿਖਿਆ ਹੁੰਦਾ ਨਾ, ਉਹ ਲੱਗਿਆ ਹੁੰਦਾ ਉਹਨਾਂ ਦਾ ਬੋਰਡ ਜਾਂ ਉਹਦੀ ਫੋਟੋ ਖਿੱਚ ਕੇ ਪਾਇਆ ਕਰੂੰਗਾ, ਤੁਸੀਂ ਆਪੇ ਪੜ੍ਹ ਲਿਆ ਕਰਿਓ। ਤੇ ਬਾਕੀ ਜਿੰਨਾ ਹੋ ਸਕਿਆ ਜਿਵੇਂ ਸੋਨੂੰ ਆ ਜਾਂ ਜਿਵੇਂ ਵਧੀਆ ਐਕਸਪਲੇਨ ਕਰ ਦਿੰਦਾ, ਮੈਂ ਉਹ ਕਰਾ ਦਿਆ ਕਰੂੰ, ਠੀਕ ਆ। ਚਲੋ ਅੰਦਰ ਮਨਾ ਆਏ ਨੇ ਇੱਥੇ, ਇੱਥੇ ਨੇ ਉਹਦੇ।
ਉਹ ਦਿਖਾ ਦਿਓ ਇੱਕ ਵਾਰ ਸੰਗ।
ਲਓ ਵੀ ਅਸੀਂ ਆ ਗਏ ਸੀ ਦਰਬਾਰ ਸਾਹਿਬ ਮੱਥਾ ਟੇਕ ਕੇ, ਤੇ ਅਸੀਂ ਆ ਗਏ ਮਿਊਜ਼ੀਅਮ।
ਤੇਰੇ ਇੱਥੇ ਬੋਲਣਾ, ਪਿਛਲੀ ਵਾਰ ਲੈ ਕੇ ਆਏ।
ਸੋਨੂੰ ਆ ਕਿਹੜੀ ਜਗ੍ਹਾ ਵਾ?
ਅੱਛਾ, ਜਾਣੀ ਕਿ ਹੁਣ ਜਾਣੀ ਉਹ ਘੋੜੇ ਦੀ ਬਰੀਡਿੰਗ ਹੋਣੀ ਹੈ ਨਾ।
ਉਹਨੇ ਲੈ ਕੇ ਆਏ ਸੀ ਬਾਈ।
ਸਾਰੇ ਜਣੇ ਆ ਗਏ ਨੇ। ਬਾਕੀ ਦੇਖੋ
ਬਾਬਾ ਅਨਮੋਲ ਸਿੰਘ ਦਾ ਨਾਮ
ਕਿਹੜੇ ਬਾਬਾ ਜੀ ਦਾ ਆ ਦੇਖੋ, ਆ ਪੜ
ਕਿਹਦਾ ਨਾਮ
ਬਾਬਾ ਹੈ।
ਘੋੜੇ ਦਾ ਨਾਮ ਆ।
ਨਹੀਂ ਨਹੀਂ ਸੋਨੂ, ਕਿਉਂ ਸੋਨੂ? ਓਏ ਸੋਨੂ, ਆ ਕਿਹੜੀ ਜਗ੍ਹਾ ਆਏ ਆਪਾਂ?
ਹਾਂ,
ਕੀ ਹੈ ਮਿਊਜ਼ੀਅਮ ਹੈ ਨਾ?
ਇਹ ਨਾ ਮਿਊਜ਼ੀਅਮ ਉਧਰ ਹੈ, ਇਹ ਸਟੇਬਲ ਆ, ਹਸਪਤਾਲ ਆ।
ਆਏ ਦਸ ਵਾਲਾ, ਹਾਂ ਉਹ ਯਾਨੀ ਕਿ ਵਿੱਚ ਮਿਊਜ਼ੀਅਮ ਹੈ ਨਾ ਉਧਰ।
ਮੈਂ ਉਹ ਪਰਲੇ ਪਾਸੇ ਮਿਊਜ਼ੀਅਮ ਆ।
ਹਾਂ ਦਸ ਵਾਲਾ। ਤੇ ਉਹ ਜਿਹੜੇ ਬੋਰਡ ਤੇ ਨਾਂ ਲਿਖੇ ਆ, ਆ ਇਹ ਕੀ ਆ, ਕਿਹਦਾ ਨਾਮ?
ਪੰਜਾਂ ਪਰਿਵਾਰ ਦੇ ਸਵਾਰੀ ਵਾਲਾ ਘੋੜਾ।
ਪਵਨ।
ਇਹ ਬਾਬਾ ਜੀ ਆਉਂਦੇ, ਫਿਰ ਆਪਾਂ ਸਮਝਦੇ ਆ ਕੀ ਹੈ।
ਉਹ ਜਿਵੇਂ ਉੱਥੇ ਬਾਬਾ ਜੀ ਅਨਮੋਲ ਜੀ ਨੇ,
ਹਾਂ, ਉਹ ਇੱਕ ਘੋੜਾ ਉਹਨਾਂ ਮੈਨੂੰ ਲੱਗਦਾ ਬਾਬਾ ਜੀ ਦਾ ਘੋੜਾ ਉਹੀ ਆ, ਲਿਖਿਆ ਹੋਇਆ ਗੱਦੀ ਘੋੜਾ।
ਅਨਮੋਲ ਸਿੰਘ ਮੈਂ ਦੇਖਿਆ ਸੀਗਾ।
ਉਹਦੇ ਫਿਰ ਉਹਦੇ ਉੱਤੇ ਫੋਟੋ ਲੱਗੀ ਹੋਈ, ਲਿਖਿਆ ਹੋਇਆ, ਸਜਾਇਆ ਹੁੰਦਾ ਜਿਵੇਂ।
ਹਾਂ,
ਇਹ ਇਹੀ ਜਾਂਦੇ ਜੇ ਦਰਬਾਰ ਸਾਹਿਬ ਅੱਗੇ ਸਜਾ ਕੇ ਇਹ ਕੁੜੀ ਨੂੰ ਲੈ ਕੇ ਜਾਂਦੇ ਮੈਨੂੰ ਲੱਗਦਾ।
ਇਹ ਜਾਂਦਾ ਹੋਊਗਾ।
ਠੀਕ ਆ, ਦੇਖ ਲਓ ਬਈ।
ਆਹ ਜ਼ਿਆਦਾ ਉੱਚਾ ਨਹੀਂ।
ਦੇਖੋ ਬਹੁਤ ਸੋਹਣੇ ਲੱਗਦੇ ਆ।
ਕੇਅਰ ਦੇਖ ਕਿੰਨੀ ਆ, ਕੇਅਰ ਤਾਂ ਦੇਖ ਕਿੰਨੀ
ਵਾਹਿਗੁਰੂ, ਕੇਅਰ ਦੇ, ਬਹੁਤ ਜ਼ਿਆਦਾ ਕੇਅਰ ਆ। ਦੇ ਤਾਂ ਨਹੀਂ ਪੈ ਦੇ, ਥੱਲੇ ਵੀ ਦੇਖ ਲੈ, ਪੂਰਾ ਪੈਰ ਪੂਰ ਪੂਰੇ ਸਾਫ ਦੇ।
ਸਾਫ ਦੇ।
ਵਾਹਿਗੁਰੂ ਮਿਹਰ ਕਰੀ ਦਾਤਿਆ। ਦੇਖਿਆ ਅੰਸ਼ੂ,
ਇਹ ਸਟੇਬਲ ਆ ਨਾ ਫਿਰ ਤਾਂ ਹਰ ਤਰੀਕੇ ਦੇ ਹੋਣਗੇ।
ਅਸਤਬਲ ਹੈ ਜੀ, ਅਸਤਬਲ ਵਿੱਚੇ ਮਿਊਜ਼ੀਅਮ ਆ, ਮੈਂ ਤਾਂ ਕਹਿੰਦਾ ਨਾ ਵਿੱਚੇ ਮਿਊਜ਼ੀਅਮ ਆ ਉਧਰ। ਇਹ ਹੈਗਾ ਘੋੜਿਆਂ ਦਾ ਅਸਤਬਲ।
ਪੰਜਾਂ ਪਿਆਰੇ ਸਵਾਰੀ ਵਾਲਾ ਘੋੜਾ।
ਘੋੜੇ ਦਾ ਨਾਮ ਸਾਗਰ।
ਇਹਦਾ ਨਾਮ ਇਹ ਮਤਲਬ ਇਹ ਸੋਨੂੰ ਆਹ ਨਾਮ ਲਿਖੇ ਹੋਏ ਨੇ। ਆ ਬਾਬਾ ਇਹਦਾ ਨਾਮ
ਬਾਬੇ।
ਬਾਬੇ ਨਹੀਂ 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 ਆਏ ਸਾਗਰ। ਵਾਹਿਗੁਰੂ ਵਾਹਿਗੁਰੂ।
ਆਹੋ,
ਯਾਨੀ ਕਿ ਇਹੀ ਤੁਹਾਨੂੰ ਘੋੜਾ ਉਹੀ ਤਿਆਰ ਕਰਕੇ ਲੈ ਕੇ ਜਾਂਦੇ ਹੋਣਗੇ ਫਿਰ ਉਹ ਸਾਰਿਆਂ ਨੂੰ ਅੱਗੇ ਵਾਲਾ।
ਸਾਰਿਆਂ ਨੂੰ ਅੱਗੇ ਵਾਲਾ ਬਾਬਾ ਜੀ ਦਾ ਘੋੜਾ, ਫਿਰ ਆ ਪੰਜਾਂ ਪਿਆਰਿਆਂ ਦਾ ਘੋੜਾ। ਆ ਦੇਖੋ, ਉਹ ਵੀ ਪੰਜਾਂ ਪਿਆਰਿਆਂ ਦੇ ਘੋੜੇ ਆ। ਇਹ ਇੱਧਰ ਆ, ਮੇਨ ਮੇਨ ਘੋੜੇ ਇਹ ਆ।
ਜਾਣੀ ਕਿ
ਪੰਜਾਂ ਪਿਆਰਿਆਂ ਦੀ, ਪੰਜੇ ਪਿਆਰੇ ਇਹ ਤੇ ਜਾਂਦੇ ਹੋਣਗੇ ਪੰਜ ਘੋੜਿਆਂ ਤੇ। ਫਿਰ ਉਹ ਬਾਬਾ ਜੀ ਦਾ ਘੋੜਾ।
ਆ ਜਿਹੜੇ ਇੱਧਰ ਵਾਲੇ ਘੋੜੇ ਆ ਪੰਜ ਪਿਆਰਿਆਂ ਦੇ, ਫਿਰ ਉਹ ਬਾਬਾ ਜੀ ਦਾ।
ਹਾਂ, ਉਹ ਤਾਂ ਘੋੜਾ ਮਤਲਬ ਖਾਲੀ ਜਾਂਦਾ ਹੁੰਦਾ, ਮਤਲਬ ਉਹਦੇ ਉੱਤੇ ਬਾਬਾ ਜੀ ਵਾਸਤੇ ਘੋੜਾ।
1 2 ਹਾਂ ਹਾਂ, ਜਾਣੀ ਕਿ ਉਹਨੂੰ ਪੂਰਾ ਸਜਾ ਕੇ ਲੈ ਕੇ ਜਾਂਦੇ ਹੁੰਦੇ ਆ।
ਹਾਂ, ਅਸੀਂ ਆ ਕੇ ਲੈ ਕੇ ਜਾਂਦੇ ਆ।
ਹਾਂ, ਸਮਝ ਗਿਆ ਮੈਂ, ਠੀਕ ਆ ਠੀਕ। ਹੁਣ ਤੁਹਾਨੂੰ ਅਸੀਂ ਅੱਗੇ ਅੱਗੇ ਜਿਵੇਂ ਜਿਵੇਂ ਦੇਖਦੇ ਰਵਾਂਗੇ ਹਨਾ। ਹੁਣ ਅਸੀਂ ਅੱਜ ਤਾਂ ਇੱਥੇ ਤੱਕ ਹੀ ਜਿਵੇਂ ਦਰਬਾਰ ਸਾਹਿਬ ਗਏ ਸੀ, ਮੱਥਾ ਟੇਕਿਆ, ਤੇ ਬਾਕੀ ਅਸੀਂ ਇੱਥੇ ਆ ਗਏ ਹਨਾ। ਅੱਜ ਤਾਂ ਇੰਨਾ ਕੀ ਹੋ ਪਾਉਣਾ ਕਿਉਂਕਿ ਅੱਜ ਲੇਟ ਉੱਠੇ, ਕੱਲ੍ਹ ਨੂੰ ਫਿਰ ਅਸੀਂ ਸਵੇਰੇ ਟਾਈਮ ਨਾਲ ਉੱਠਾਂਗੇ ਤੇ ਫਿਰ ਜਦੋਂ ਬਾਬਾ ਜੀ ਜਲ ਲੈਣ ਜਾਂਦੇ ਆ ਨਾ, ਤੇ ਉਦੋਂ ਜਲ ਲੈਣ ਜਾਵਾਂਗੇ ਨਾਲ, ਜਦੋਂ ਗਾਗਰ ਲੈ ਕੇ ਜਾਂਦੇ ਆ ਸਵੇਰੇ, ਉਹ ਵੀ ਦਿਖਾਵਾਂਗੇ ਤੁਹਾਨੂੰ ਸਾਰਾ, ਜਾਣੀ ਕਿ ਪੂਰੇ ਦਰਸ਼ਨ ਕਰਾਵਾਂਗੇ। ਤੇ ਬਸ ਐਂ ਹੀ ਦੇਖਦੇ ਰਹੋ ਬਲੌਗ, ਵਧੀਆ ਵਧੀਆ ਐਂ ਪਿਆਰ ਦਿੰਦੇ ਰਹੋ ਹਨਾ। ਜਿੰਨਾ ਤੁਸੀਂ ਐਂ ਪਿਆਰ ਬਈ ਸਪੋਰਟ ਕਰੋਗੇ ਹਨਾ, ਬੰਦੇ ਦਾ ਉਨਾ ਹੀ ਕਰਦਾ ਵੀ ਹਨਾ ਵਧੀਆ ਵਧੀਆ ਬਣਾਵਾਂ। ਬਾਕੀ ਆਹ ਦੇਖ ਲਓ ਇੱਧਰ ਵੀ ਆ,
ਘੋੜੇ ਦਾ ਨਾਮ ਹੈ ਨਾ ਕੁਰਬਾਨ।
ਸਾਰੇ ਤੁਹਾਨੂੰ ਦਿਖਾਉਣਾ। ਲਓ ਸਾਰੇ ਦਿਖਾਉਣਾ ਤੁਹਾਨੂੰ ਘੋੜੇ, ਉੱਧਰ ਵਾਲੇ ਦੇਖ ਲਏ ਸੀ ਨਾ। ਵਾਹਿਗੁਰੂ, ਬਹੁਤ ਸੋਹਣੇ ਆ, ਬਾਕੀ ਸਫਾਈ ਬਹੁਤ ਆ। ਬਾਕੀ ਨਾ ਥੋੜ੍ਹੀ ਧੁੱਪ ਜਿਹੀ ਪੈਂਦੀ ਆ, ਪਤਾ ਨਹੀਂ ਮੈਨੂੰ ਥੋੜ੍ਹੀ ਵੀਡੀਓ ਉਵੇਂ ਨਹੀਂ ਦਿਖਦੀ, ਪਰ ਤੁਹਾਨੂੰ ਵਧੀਆ ਦਿਖੂਗੀ ਸਕਰੀਨ ਤੇ। ਮੈਨੂੰ ਉਵੇਂ ਲੱਗਦਾ ਨਾ ਵੀ ਸਾਫ਼ ਨਹੀਂ ਪਤਾ ਦਿਖਣੀ। ਬਾਕੀ ਤੁਸੀਂ ਦੇਖੋ ਗੱਭਰੂ ਦਿਲਬਾਗ, ਤੇ ਇੱਧਰ ਵੀ ਪੂਰਾ ਅਸਤਬਲ ਆ, ਪੂਰਾ ਵੱਡਾ। ਇੱਧਰ ਐਂ ਖੁੱਲੇ ਰਹਿੰਦੇ ਆ ਜਿਵੇਂ, ਉੱਧਰ ਤਾਂ ਅੱਡ ਅੱਡ ਉਹਨਾਂ ਦੇ ਪੋਰਚ ਬਣੇ ਹੋਏ ਆ ਨਾ, ਤੇ ਬਾਕੀ ਇੱਧਰ ਆਏ। ਵਾਹਿਗੁਰੂ ਵਾਹਿਗੁਰੂ ਸਤਿਨਾਮ। ਬਹੁਤ ਸੋਹਣੇ ਲੱਗਦੇ ਆ ਬਈ। ਹੁਣ ਸਾਨੂੰ ਇਹਦਾ ਪਤਾ ਨਹੀਂ ਹੈ ਨਾ ਕਿਹੜੇ ਕਿਹੜੇ ਕਿਵੇਂ ਕੀ ਹੁੰਦੇ ਆ, ਕੋਈ ਕਹਿੰਦਾ ਨਾ ਕਿਵੇਂ ਕੀ ਨਾ ਹੁੰਦਾ।
ਇਹਦੇ 2 ਘੰਟੇ ਹੁਣ ਰੈਸਟ ਹੋ।
ਬਾਕੀ ਦੇਖੋ, ਤੇ ਬਾਕੀ ਹੁਣ ਜਿਵੇਂ ਤੁਹਾਨੂੰ ਪਤਾ ਅੱਜ ਥੋੜਾ ਨਾ ਸਵੇਰੇ ਲੇਟ, ਰਾਤ 1:30-2 ਵਜੇ ਤਾਂ ਆਏ ਆ, ਉਦੋਂ ਫਿਰ ਪੈ ਗਏ। ਸਵੇਰੇ ਲੇਟ ਉੱਠੇ ਕਰਕੇ ਨਾ ਅੱਜ ਅਸੀਂ ਇੰਨਾ ਹੀ ਸਾਰਾ ਜਾਇਆ ਜਾਣਾ ਵਾ। ਤੇ ਬਾਕੀ ਹੁਣ ਮੱਥਾ ਟੇਕ ਲਿਆ, ਫਿਰ ਸ਼ਾਮ ਨੂੰ ਵੀ ਜਾਵਾਂਗੇ 4 ਵਜੇ ਉੱਠ ਕੇ। ਫਿਰ ਉੱਠ ਕੇ ਕੀ ਹੁਣ ਇੱਥੇ ਮਿਊਜ਼ੀਅਮ ਚੱਲੇ ਆ, ਉਹਦੇ ਬਾਅਦ ਦੇਖਦੇ ਆ ਜੇ ਟਾਈਮ ਮਿਲਿਆ ਤਾਂ ਰੈਸਟ ਕਰਦੇ ਆ।
ਕਿਉਂ ਓਏ
ਹਾਂ ਦੱਸ,
ਪੰਜ
ਠੀਕ ਹੈ ਨਾ? ਬਾਕੀ ਆਪਾਂ ਸੇਵਾ ਪਾ ਦਿੰਨੇ ਆ ਇੱਥੇ ਜਿੰਨੀ ਸ਼ਰਧਾ। ਹਾਂ
ਘੋੜੇ ਦਾ ਨਾਮ ਬਾਬਾ ਅਨਮੋਲ ਸਿੰਘ ਜੀ।
ਬਾਕੀ ਆਪਾਂ ਸੇਵਾ ਪਾ ਦਿੰਨੇ ਆ।
ਹਾਂ, ਇੱਕ ਨੰਬਰ ਆ।
ਹਾਂਜੀ, ਆਹੀ ਵਾਲਾ ਆਹੀ ਆ ਜਿਹੜਾ ਲੈ ਕੇ ਜਾਂਦੇ ਨਾ ਉੱਥੇ ਸ਼ਾਮ ਨੂੰ ਤਿਆਰ ਕਰਕੇ ਸਜਾ ਕੇ।
ਹਨਾ। ਅੱਛਾ, ਇਹ ਵਾਲਾ ਪਹਿਲਾਂ।
ਹਾਂਜੀ, ਇਹੀ ਲੈ ਹੈਂ। ਹਾਂਜੀ ਹਾਂਜੀ, ਉੱਥੇ ਹੀ ਲੈ ਕੇ ਜਾਂਦੇ ਆ।
ਹਾਂ, ਤੇ ਜਿਹੜਾ ਪਰਲਾ ਆ।
ਬਾਕੀ ਉਧਰ ਪੰਜਾਂ ਪਿਆਰਿਆਂ ਦੇ ਨੇ। ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣਾ। ਲਓ ਬਈ ਦੇਖੋ, ਅਸੀਂ ਆ ਗਏ ਮਿਊਜ਼ੀਅਮ 'ਚ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਿਊਜ਼ੀਅਮ। ਵਾਹਿਗੁਰੂ ਮਿਹਰ ਕਰੇ ਦਾਤਾ, ਸਭ ਦਾ ਭਲਾ ਕਰੇ। ਬਾਕੀ ਤੁਹਾਨੂੰ ਹੁਣ ਅੰਦਰ ਦੇਖਦੇ ਆ ਜੇ ਦਿਖਾਉਣ ਦਿੱਤਾ। ਹਾਂ ਹਾਂ ਹਾਂ, ਮੈਂ ਤਾਂ ਦੇਖ ਲਿਆ ਆ, ਬਾਹਰ ਹੀ ਬਾਹਰ ਆ, ਉੱਥੇ ਲੱਗਿਆ ਵੀ ਹੋਇਆ ਵੀ ਅੰਦਰ ਸ਼ਾਇਦ ਨਹੀਂ ਬਣਾਉਣ ਦੇਣਗੇ, ਤੇ ਤੁਹਾਨੂੰ ਬਾਹਰੋਂ ਹੀ ਦਿਖਾ ਸਕਦਾ ਹਨਾ ਮੈਂ। ਇਹ ਐਂ ਰੱਖ ਦੋ ਬਸ, ਟੋਕਨ ਤਾਂ ਨਹੀਂ ਟੋਕਨ।
ਉਹਦਾ ਟੋਕਨ ਨਹੀਂਗਾ, ਅੰਦਰ ਐਂਟਰੀ ਆ, ਅੰਦਰ ਦੀ ਐਂਟਰੀ ਆ, ਲੈ ਆਪਦੀ ਟਿਕਟ ਫੜ ਲਾ।
ਤੇ ਬਾਕੀ ਅੰਦਰ ਉਹਨਾਂ ਨੇ ਸ਼ੂਟ ਨਹੀਂ ਕਰਨ ਦੇਣਾ, ਤਾਂ ਹੀ ਮੈਂ ਕਹਿੰਦਾ ਇੱਥੇ ਤੱਕ ਹੀ ਆ। ਤੇ ਉਹਨਾਂ ਨੇ ਲਾਇਆ ਹੋਇਆ ਨੋਟਿਸ, ਜੇ ਕਰਨ ਦਿੱਤਾ ਤਾਂ ਠੀਕ ਹੈ, ਨਹੀਂ ਤਾਂ ਉਹ ਨੋਟਿਸ ਦੇਖ ਲਓ ਕੈਮਰੇ ਵਾਲਾ। ਤੇ ਚਲੋ ਹੁਣ ਮੈਂ ਅੰਦਰ ਜਾਣਾ ਵਾ, ਦੇਖਦਾ ਹੋ ਸਕਿਆ ਜੇ ਉਹ ਫੋਨ 'ਚ ਦੱਸ ਦੂੰਗਾ ਹਨਾ। ਤੇ ਬਾਕੀ ਅੰਦਰ ਮਤਲਬ ਅਲਾਊਡ ਨਹੀਂਗਾ। ਚਲੋ ਮਿਲਦੇ ਆਪਾਂ ਫੇਰ। ਲਓ ਬਈ ਅਸੀਂ ਅੰਦਰ ਨਾ ਕਰਿਆ ਆਏ ਸੀ ਦਰਸ਼ਨ, ਜਿਵੇਂ ਤੁਹਾਨੂੰ ਦੱਸਿਆ ਸੀ ਹਨਾ, ਅੰਦਰ ਵੀ ਅਲਾਊਡ ਨਹੀਂ ਸੀ ਤੇ ਅੰਦਰ ਬਿਲਕੁਲ ਰਿਕਾਰਡ ਨਹੀਂ ਕਰਨ ਦਿੰਦੇ, ਨਾ ਫੋਟੋ ਵੀ ਨਹੀਂ ਖਿੱਚਣ ਦਿੱਤੀ। ਬਾਕੀ ਆਹ ਦੇਖੋ ਕਿੰਨਾ ਸੋਹਣਾ ਬਣਾਇਆ ਹਾਥੀ, ਤੇ ਇੱਧਰ ਵੀ ਆ। ਮੈਂ ਕਿਹਾ ਤੁਹਾਨੂੰ ਸਾਰਾ ਦਿਖਾ ਦਈਏ, ਕੋਈ ਰਹਿ ਨਾ ਜਾਵੇ। ਨਾਲੇ ਆਏ ਸਾਰੇ ਦਰਸ਼ਨ ਕਰ ਲੈਂਦੇ ਆ। ਤੇ ਬਾਕੀ ਸਾਨੂੰ ਪਿੰਡੋਂ ਵੀ ਫੋਨ ਆਇਆ ਸੀਗਾ ਨਾ, ਉਹ ਦੇਖਦੇ ਹੁੰਦੇ ਆ ਵੀਰੇ ਹੁਣੀ ਜਿਵੇਂ ਪਿੰਡ 'ਚ ਆ ਜੇ, ਪਿੰਡ ਦਿਆਂ ਦਾ, ਪਿੰਡੋਂ ਕਿਸੇ ਦਾ ਆ ਜੇ ਵੀ ਹਾਂ ਤੁਸੀਂ ਵਧੀਆ। ਤੇ ਅਸੀਂ ਟ੍ਰੇਨ 'ਚ ਸੀ ਨਾ ਉਦੋਂ, ਤਾਂ ਜਿਵੇਂ ਸਿਰ ਨਹੀਂ ਢਕਿਆ ਸੀ, ਤੇ ਮੈਂ ਹੁਣ ਸਾਰੇ ਸਿਰ ਢੱਕ ਕੇ ਹੀ ਬਣਾਵਾਂਗੇ ਵੀਡੀਓ, ਪਰਨਾ ਬੰਨ੍ਹ ਕੇ ਹੀ ਸਾਰੀਆਂ ਵੀਡੀਓ ਪਰਨਾ ਬੰਨ੍ਹ ਕੇ ਹੀ ਬਣਾਉਣੀਆਂ। ਤੇ ਕਿਉਂਕਿ ਗੁਰਦੁਆਰਿਆਂ ਦੀ ਯਾਤਰਾ ਤੇ ਨਾ, ਤੇ ਉਦੋਂ ਆਏ ਸੀ ਟ੍ਰੇਨ 'ਚ ਸੀ ਨਾ, ਤਾਂ ਕਰਕੇ ਥੋੜਾ ਹੋ ਗਿਆ, ਪਰ ਹੁਣ ਨਹੀਂ। ਤੇ ਬਾਕੀ ਆ ਜਾਓ ਇੱਧਰ, ਆ ਕੀ ਕਰੀ ਜਾਂਦੇ ਆ ਵੀ ਦਿਖਾ ਦਈਏ ਤੁਹਾਨੂੰ।
ਵੱਡੀਆਂ ਟੰਗੜੀਆਂ।
ਐਂ ਗੱਲ ਕਿਵੇਂ ਕਰਦੀ?
ਇੱਧਰ ਦੀ ਚੱਲਦੇ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਗੇ ਨੂੰ ਹੋ ਜਾਂਦੇ
ਇਹਦਾ ਕਿੰਨੇ ਸਾਫ ਨੇ ਹਨਾ।
ਕੁਐਕ ਕੁਐਕ।
ਅੰਸ਼ੂ ਪਾਣੀ ਪੀਆ ਤੂੰ ਵੀ ਨਾਲ ਨਾਲ।
ਇਹ ਪਾਣੀ ਕਿੱਥੇ ਇਹਨਾਂ ਲਈ?
ਉਹ ਤੇ ਪੀ ਜਾਂਦੀਆਂ।
ਓਏ ਨਹੀਂ, ਤੈਰਨ ਨੂੰ ਹੁੰਦਾ ਹੁੰਦਾ ਪਾਣੀ ਇਹਨਾਂ ਨੂੰ।
ਸਾਰੇ ਜਾਣੇ ਖੜਿਆ ਦੇਖੋ, ਕੋਈ ਹੁਣ ਥੱਕ ਵੀ ਗਏ ਆ।
ਤੈਰਨ ਨੂੰ ਵੀ ਹੁੰਦਾ ਹੀ ਹੋਣਾ ਕਿਤੇ।
ਉਹਦੇ ਇਹ ਜਦੋਂ ਵੀ ਸੌਂਦੀਆਂ ਇੱਕ ਲੱਤ ਤੇ ਸੌਂਦੀਆਂ, ਇੱਕ ਲੱਤ ਚੱਕ ਕੇ ਫਿਰ ਸੌਂਦੀਆਂ ਇਹ।
ਅੰਸ਼ੂ ਨੂੰ ਕੀ ਚੱਕਰ? ਅੰਸ਼ੂ, ਤੈਨੂੰ ਕੀ ਚੱਕਰ ਹੈ ਯਾਰ? ਇੱਧਰ ਮਗਰ ਪਿਆ ਗਿਆ, ਬੱਤਕਾਂ ਦੇ ਮਗਰ ਪਿਆ ਹੋਇਆ।
ਕੀ ਹੋ ਗਿਆ, ਕੀ ਹੋ ਗਿਆ?
ਅੰਸ਼ੂ ਬੱਤਕਾਂ ਦੇ ਮਗਰ ਪਿਆ ਹੋਇਆ।
ਐ ਹੁੰਦਾ ਨਾ,
ਮੈਂ ਆਰਾਮ ਨਾਲ ਕੇ ਬੈਠਾ ਜਦੋਂ
ਤੰਗ ਨਹੀਂ ਕਰੀਦਾ
ਦੋਨੇ ਨੇ ਸੌਣਾ, ਇੱਕ ਲੱਤ
ਸਾਰੇ
ਹੁੰਦਾ, ਤੰਗ ਨਹੀਂ ਕਰੀਦਾ ਹੁੰਦਾ।
ਚੱਕਣੀ, ਇੱਕ ਤੇ ਖੜੇ ਹੋ ਸੌਣਾ, ਦੋਨਾਂ ਤੇ ਨਹੀਂ ਸੌਂਦੀਆਂ ਇਹ।
ਸਾਰੇ ਨਹੀਂ ਤੰਗ ਕਰਦੇ।
ਆਪਾਂ ਸਾਰੇ ਜਣੇ ਆ,
ਐ ਆ
ਹਾਂ, ਕਦੇ ਦੇਖ ਲਿਓ ਜਦੋਂ ਸੌਂਗੀ ਇੱਕ ਐਂ ਚੱਕ ਲੂ, ਇੱਕ ਤੇ ਰਹੂ।
11 ਦੇ 11 ਜਣੇ ਆ। ਕਿਵੇਂ ਵਾਸੇ ਕਿਵੇਂ?
ਜਦੋਂ ਇਹ ਅੱਖਾਂ ਬੰਦ ਕਰਦੀ ਨਾ ਸੌਂਦੀ ਆ ਉਦ ਤੱਕ, ਇੱਕ ਲੱਤ ਐਂ ਚੱਕ ਕੇ ਸੌਂਦੀ ਆ।
ਵੀਰ ਵੀਰ ਅਰਦਾਸ ਕਰਦਾ ਖੜਿਆ ਹੁੰਦਾ।
ਇੱਕ ਲੱਤ ਤੇ। ਇੱਥੇ ਕਿੰਨੀ ਸਾਫ਼ ਵੀਡੀਓ ਬਣ ਰਹੀ ਹੈ ਯਾਰ, ਆਈਂ ਰਵੇ ਨਾ, ਕਿੰਨੀ ਘੈਂਟ ਵੀਡੀਓ ਬਣ ਰਹੀ ਹੈ ਇੱਥੇ, ਪੂਰੇ ਸਾਫ਼ ਆ।
ਉਹ ਇੱਥੇ ਬਹਿ ਜਾਈਏ ਥੋੜੀ ਦੇਰ।
ਤੇ ਬਾਕੀ ਚਲੋ ਹੁਣ ਥੱਕੇ ਜੇ ਪਏ ਆ, ਕੋਈ ਕਹਿੰਦਾ ਚੱਲੋ ਕਮਰੇ ਤੇ, ਕੋਈ ਕਹਿੰਦਾ ਇੱਥੇ ਰੁਕ ਜਾਓ, ਇਹ ਕਹਿੰਦੇ ਆਟੋ ਕਰ ਲਓ।
ਚੱਲੀਏ ਹੁਣ।
ਤੁਰ ਕੇ ਤਾਂ ਬਹੁਤ ਹੋ ਜਾਂਗੇ ਹਨਾ ਜੱਗੂ? ਆਟੋ ਕਰ ਲਈ ਜੱਗੂ?
ਹੂੰ ਆਹੋ।
ਹੈਂ, ਚਲੋ ਦੇਖਦੇ ਆ, ਆਟੋ ਕਰ ਲੈਂਦੇ ਆ, ਕਿਉਂਕਿ ਤੁਰ ਕੇ ਆਏ ਆ ਅੱਗੇ ਵਾਹਵਾ ਬਾਟ ਪੈ ਜਾਂਦੀ ਹੈ ਯਾਰ, ਆਹ ਕਾਫੀ ਤੁਰ ਕੇ ਆਏ ਆ। ਤੇ ਚਲੋ ਬਾਕੀ ਦੇਖਦੇ ਹਾਂ ਹੁਣ। ਪਹਿਲਾਂ ਅੱਗੇ ਬਲੌਗ ਨਾ ਅਪਲੋਡ ਤੇ ਲਾਇਆ, ਕਮਰੇ ਤਾਂ ਵਧੀਆ ਅਪਲੋਡ ਹੋਈ ਜਾਂਦਾ ਸੀਗਾ ਸੈਕਿੰਡ ਪਾਰਟ, ਤੇ ਇੱਧਰ ਆ ਗਏ ਨਾ ਤੁਹਾਨੂੰ ਪਤਾ ਤੇ 5G range ਚਲੀ ਗਈ। ਹੁਣ ਚਲੋ ਜਾ ਕੇ ਦੇਖਦੇ ਹਾਂ, ਹੋ ਜਾਊਗਾ ਸ਼ਾਮ ਤੱਕ ਆ ਜਾਊਗਾ ਉਹ ਬਲੌਗ। ਚਲੋ ਹੁਣ ਅੱਗੇ ਮੈਂ ਲੋ ਬਈ ਅਸੀਂ ਆ ਗਏ ਸੀ ਵਾਪਸ, ਅਸੀਂ ਹੁਣ ਚੱਲੇ ਆ ਰੂਮ ਤੇ। ਤੇ ਬਾਕੀ ਦੇਖੋ ਹਨਾ, ਇੱਥੋਂ ਦੇਖੋ ਕਿੰਨਾ ਘੈਂਟ ਵਿਊ ਆਉਂਦਾ, ਦੇਖਦੇ ਆ। ਮੈਂ ਸਪੈਸ਼ਲ ਤਾਂ ਹੀ ਔਨ ਕੀਤਾ ਕੈਮਰਾ ਤੁਹਾਨੂੰ ਦਿਖਾਉਣ ਬਾਰੇ। ਇਹ ਕੈਮਰਾ ਬੜਾ ਗੰਦਾ ਹੁੰਦਾ ਵੀ, ਵਾਰ-ਵਾਰ ਕੈਮਰਾ ਸਾਫ਼ ਕਰਨਾ ਪੈ ਰਿਹਾ ਮੈਨੂੰ। ਤੇ ਤੁਸੀਂ ਮੰਨੋਗੇ ਨਹੀਂ, ਗਰਮੀ ਗਰਮੀ ਜਾਣੀ ਕਿ ਇੰਨੀ ਉਹ ਵੀ ਨਹੀਂ ਕਹਿ ਸਕਦੇ ਬਹੁਤ ਆ, ਜਾਣੀ ਕਿ ਫਿਰ ਵੀ ਹੈਗੀ ਆ ਗਰਮੀ ਕਾਫੀ ਆ, ਧੁੱਪ ਬਹੁਤ ਤੇਜ਼ ਆ। ਬਾਕੀ ਚਲੋ ਅੱਜ ਤੁਹਾਨੂੰ ਦਿਖਾਈਏ ਮੁੰਡੇ ਕੀ ਕਰਦੇ ਆ।
ਸੱਚਖੰਡ ਜਾਓਗੇ ਨਾ, ਸੱਚਖੰਡ ਅੰਦਰ ਗਏ ਤੁਸੀਂ, ਦਰਬਾਰ ਸਾਹਿਬ ਦੇ ਅੰਦਰ ਜਾ ਕੇ ਤੁਸੀਂ 5 ਨੰਬਰ ਗੇਟ ਤੋਂ ਬਾਹਰ ਨਿਕਲੋ, ਤੁਰੇ ਜਾਓ, ਥਾਂ ਥਾਂ ਲਿਖੇ ਵੀ ਹੈ ਲੇਜ਼ਰ ਸ਼ੋ, ਲੇਜ਼ਰ ਸ਼ੋ।
ਆਹੋ।
ਅੱਧਾ ਕਿਲੋਮੀਟਰ ਹੈ, ਅੱਧਾ ਕਿਲੋਮੀਟਰ।
ਉਹ 7:30 ਵਜੇ ਸ਼ੁਰੂ ਹੁੰਦਾ।
ਮਿਊਜ਼ੀਅਮ ਚ ਤਾਂ ਨਹੀਂ ਕਿਤੇ?
ਹਾਂਜੀ ਹਾਂਜੀ।
ਮਿਊਜ਼ੀਅਮ ਤਾਂ ਜਾ ਕੇ ਆਏ ਹਾਂ ਅਸੀਂ।
ਨਹੀਂ ਨਹੀਂ, ਉਹ ਗੋਬਿੰਦ ਬਾਗ ਇੱਧਰ ਹੈ ਜੀ,
ਓਏ ਉਹ ਨਹੀਂ ਆਹਾ ਯਾਰ,
ਉਹ ਵੀ ਤਾਂ ਬਾਗ ਜਾਣਾ ਆਪਾਂ।
ਗੋਬਿੰਦ ਬਾਗ
ਅੱਛਾ,
ਨੈਟ ਤੇ ਪਾ ਕੇ ਦੇਖ ਲਓ ਨਾ ਕਿੱਥੇ ਆ।
ਗੋਬਿੰਦ ਬਾਗ ਕਿਹੜੇ ਲੇਜ਼ਰ ਸੋ?
ਉਹ 7:30 ਵਜੇ ਹੈ। ਹਾਂਜੀ, 7:30 ਤੋਂ 8:30, 7 ਵਜੇ ਚੱਲ ਜਿਓ ਤੁਸੀਂ।
7:30 ਵਜੇ ਉਹ ਜਿਹੜਾ ਪਾਣੀ ਜਿਹਾ ਨੱਚਦਾ ਹੁੰਦਾ।
ਸ਼ਸਤਰ ਦਰਸ਼ਨ ਕਰਨ ਤੋਂ ਬਾਅਦ ਤੁਰ ਜਿਓ ਤੁਸੀਂ, ਸ਼ਸਤਰ ਦਰਸ਼ਨ ਕਰਨ ਤੋਂ ਬਾਅਦ ਤੁਸੀਂ ਤੁਰ ਜਿਓ।
ਹਾਂ ਹਾਂ,
ਤੇ ਉਹਦੇ ਬਾਅਦ ਸਵੇਰੇ ਕੀ ਹੁੰਦਾ? ਸਵੇਰੇ ਮਾਰਨਿੰਗ?
ਇੱਥੇ ਉਹੀ ਕੀਰਤਨ ਤੇ ਮਹਾਰਾਜ ਦੀ ਬਾਣੀ।
ਹਾਂਜੀ। ਤੇ ਉਹ ਗਾਗਰ ਕਦੋਂ ਭਰਨ ਜਾਂਦੇ ਹੁੰਦੇ ਆ?
ਗਾਗਰ 2 ਵਜੇ।
2 ਵਜੇ।
2 ਵਜੇ ਦਾ ਆਖਿਆ ਨੀ ਤੈਨੂੰ ਮੈਂ 2 ਵਜੇ।
ਹਾਂਜੀ, 2 ਵਜੇ ਇੱਥੋਂ ਤੁਸੀਂ ਇੱਥੇ ਸਾਰੇ ਸੰਗਤ ਬੈਠੇ ਨੇ, ਇੱਕ ਸਵਾ ਉਹ 2:30 ਵਜੇ।
ਇੱਧਰ ਨੂੰ ਵਾਪਸ ਕਦੋਂ ਆਉਂਦੇ ਆ?
2:30 ਵਜੇ ਉਧਰੋਂ ਭਰ ਕੇ ਵਾਪਸ ਆ ਜਾਂਦੇ ਆ।
2:30 ਵਜੇ ਵਾਪਸ।
ਹੋਰ
ਯਾਨੀ ਕਿ ਬੰਦਾ 1 ਵਜੇ ਉੱਠੋ ਫਿਰ, ਹਨਾ?
ਹਾਂ।
ਕਿਉਂ ਸੋਏ?
ਹਾਂ, ਉਹ ਤਾਂ ਦੇਖਣੀ ਆ, ਮੈਂ ਤਾਂ ਆ ਜਾਣਾ ਉੱਠ ਕੇ, ਕੋਈ ਆਇਆ ਆਇਆ ਨਾ, ਸਾਰੇ ਜਾਣੇ ਉੱਠਿਓ।
ਲੈ ਓਏ, ਉਹ ਤਾਂ ਸਾਰੇ ਹੀ ਦੇਖਣ ਆਉਂਦੇ ਆ, ਉਹ ਤਾਂ ਸਾਰਿਆਂ ਨੇ ਆਉਣਾ।
ਨਾਲ ਹੀ ਤੁਰ ਕੇ ਆਉਣਾ।
ਕੀ ਸਾਰਿਆਂ ਨੇ
ਯਾਰ ਮੇਰੀ ਗੱਲ ਸੁਣ, ਸਪੈਸ਼ਲ ਬੰਦਾ ਆਉਂਦਾ, ਉਹ ਸਾਰੇ ਹੀ ਉੱਥੇ ਜਾਂਦੇ ਆ, ਉਹ ਬਣਦਾ ਹੀ ਨਹੀਂ ਤਾਂ ਐਂ ਕੀ ਕਰਨਾ।
ਕੀ ਚੀਜ਼ ਵੀਰੇ?
ਗਾਗਰ ਜਦੋਂ ਭਰਨ ਜਾਂਦੇ ਆ, ਜਦੋਂ ਮੈਂ ਅੱਗੇ ਵੀ ਦੱਸਿਆ ਗਾਗਰ ਭਰਨ ਜਾਂਦੇ ਆ ਜਦੋਂ ਜਲ ਲੈਣ, ਤੇ ਮੈਂ ਕਿਹਾ ਉਹ ਤਾਂ ਸਾਰੇ ਹੀ ਆਉਂਦੇ ਆ, ਜਾਣਾ ਉੱਚ ਤਾਂ ਦਰਸ਼ਨ ਕਰਨੇ ਆ, ਜੇ ਉਹਨਾਂ ਕੀਤੇ ਕੀ ਫਾਇਦਾ।
ਕੇਲੇ ਕਿੰਨੇ ਵਧੀਆ ਸਾਫ ਸਾਫ।
ਲੈ ਲਓ, ਖਾ ਲਓ।
ਉਹ ਵੀ ਉਹਦੇ ਕਰਕੇ ਹੀ ਆਉਂਦੇ ਆ ਯਾਰ ਸਾਰੇ, ਉਹ 'ਚ ਵੀ ਜਾਣਾ ਹੀ, ਜਦੋਂ ਆਏ ਆ ਫਿਰ ਸਾਰੇ ਹੀ ਕਰਨੇ ਆ। ਟਾਈਮ ਨਾ ਪੈ ਜਾਓ ਅੱਜ, ਹਨਾ ਓਏ।
ਮਾਮੇ ਅਨਾਰ ਕਿੰਨੇ ਰੁਪਏ ਕਿਲੋ ਇੱਥੇ?
ਨਾ ਨਾ, ਹੁਣ ਮਹਿੰਗਾ ਜੀ, ਸੀਜ਼ਨ ਨਹੀਂ ਹੈ ਨਾ।
ਨਹੀਂ ਬਾਈ।
ਹਾਂਜੀ, ਜੁਲਾਈ ਅਗਸਤ ਜਾਂ ਅਨਾਰ 30, 40 ਰੁਪਏ ਕਿਲੋ ਹੈ ਹੁਣ ਅਨਾਰ 100।
ਆਹ ਕਿੱਥੋਂ ਆਏ ਆ? ਆਹ ਕਿੱਥੋਂ ਆਏ ਆ ਪੀਲੀ ਗੱਡੀ?
ਓ ਬਈ ਹੁਣ ਪੀ ਲਈਏ ਜੂਸ ਫਿਰ ਮੈਂ।
ਇਹ ਜੀ।